ਪੱਛਮੀ ਬੰਗਾਲ ਦੇ ਵਿੱਚ ਮਹਿਲਾ ਡਾਕਟਰ ਦੀ ਜਬਰ ਜਨਾਹ ਤੋਂ ਬਾਅਦ ਹੱਤਿਆ ਕਰਨ ਦੇ ਮਾਮਲੇ ਨੂੰ ਲੈ ਕੇ ਦੇਸ਼ ਭਰ ਦੀ ਜਨਤਾ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਜਿੱਥੇ ਇਨਸਾਫ ਦੀ ਮੰਗ ਨੂੰ ਲੈ ਕੇ ਸਮੁੱਚਾ ਡਾਕਟਰ ਵਰਗ ਰੋਸ ਪ੍ਰਦਰਸ਼ਨ ਕਰ ਰਿਹਾ ਹੈ, ਉੱਥੇ ਹੀ ਦੇਸ਼ ਦੀ ਜਨਤਾ ਵੀ ਇਸ ਮਾਮਲੇ ਦੇ ਵਿੱਚ ਇਨਸਾਫ ਦੀ ਮੰਗ ਕਰ ਰਹੀ ਹੈ ਤੇ ਇਸ ਦੀ ਜਾਂਚ ਤੁਰੰਤ ਸੀਬੀਆਈ ਨੂੰ ਸੌਂਪਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਨੰਗਲ ਦੇ ਵਿੱਚ ਵੀ ਸਥਾਨਕ ਵਾਸੀਆਂ ਦੇ ਵੱਲੋਂ ਮਹਿਲਾ ਡਾਕਟਰ ਲਈ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਸ਼ਹਿਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ। ਗੱਲਬਾਤ ਕਰਦਿਆਂ ਸਥਾਨਕ ਵਾਸੀਆਂ ਨੇ ਕਿਹਾ ਕਿ ਇਹ ਘਟਨਾ ਸਮੁੱਚੀ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ ਤੇ ਇਸ ਦੇ ਦੋਸ਼ੀਆਂ ਨੂੰ ਫਾਂਸੀ ਅਤੇ ਉਮਰ ਕੈਦ ਦੀ ਸਜ਼ਾ ਤੋਂ ਵੀ ਵੱਧ ਕੇ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹਾ ਕਾਰਜ ਕਰਨ ਬਾਰੇ ਸੋਚ ਵੀ ਨਾ ਸਕੇ। ਇਸ ਘਿਨਾਉਣੀ ਘਟਨਾ ਨੂੰ ਲੈ ਕੇ ਸੁਣੋ ਨੰਗਲ ਦੀ ਜਨਤਾ ਨੇ ਕੀ ਕਿਹਾ ਤੇ ਕੀ ਕੀਤੀ ਸਰਕਾਰ ਤੋਂ ਮੰਗ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਹਦੇ ਬਾਰੇ ਇਹ ਕਹਿਣਾ ਚਾਹੂੰਗਾ ਕਿ ਜਦੋਂ ਭਾਰਤ 'ਚ ਬਿਜਲੀ ਨਹੀਂ ਸੀ ਤੇ 5 ਸਾਲ ਸ਼ੇਰ ਸ਼ਾਹ ਸੂਰੀ ਨੇ ਰਾਜ ਕੀਤਾ ਔਰ ਉਹਦੇ ਰਾਜਕਾਲ ਬਾਰੇ ਅਬਾਸ ਖਾਨ ਨਾਂ ਦੇ ਹਿਸਟੋਰੀਅਨ ਨੇ ਲਿਖਿਆ ਕਿ ਕੱਲੀ ਕੁੜੀ ਗਹਿਣਿਆਂ ਦਾ ਟੋਕਰਾ ਚੱਕ ਕੇ ਰਾਤ ਦੇ ਹਨੇਰੇ 'ਚ ਜਾ ਸਕਦੀ ਹੈ। ਇਹ ਨਹੀਂ ਕਿ ਉਦੋਂ ਚੋਰ ਡਾਕੂ ਨਹੀਂ ਸੀ, ਪਰ ਚੋਰ ਡਾਕੂ ਨੂੰ ਇਹ ਖਤਰਾ ਸੀ, ਜੇ ਮੈਂ ਇਹਨੂੰ ਹੱਥ ਲਾਇਆ, ਮੇਰੇ ਹੱਥ ਸ਼ੇਰ ਸ਼ਾਹ ਸੂਰੀ ਨੇ ਵੱਢ ਦੇਣੇ। ਠੀਕ ਹੈ, ਔਰ ਅੱਜ ਰੂਲ ਆਫ ਲਾ the implementation ਐਸੀ ਹੋ ਗਈ ਕਿ ਇਹ ਤਾਂ ਇੱਕ ਡਾਕਟਰ ਹੈ ਜਿਹੜੀ ਇੰਨੇ ਟਾਈਮ ਤੋਂ ਜੌਬ ਕਰ ਰਹੀ ਸੀ ਔਰ ਬੜਾ ਸਿਕਿਉਰਿਟੀ ਵਾਲਾ ਜ਼ੋਨ ਸੀ, ਤੇ ਕਈ ਤਾਂ ਜਿਹੜੇ ਮਸਲੇ ਹੈ ਰਿਪੋਰਟ ਹੀ ਨਹੀਂ ਹੁੰਦੇ। ਔਰ ਸਾਡੀ ਤਾਂ ਗੌਰਮੈਂਟ ਤੋਂ ਮੰਗ ਹੈ ਕਿ ਇਹ ਕੁਝ ਐਸੇ ਕ੍ਰਾਈਮ ਹੈ, ਇਹਦਾ ਫਾਂਸੀ ਜਾਂ ਉਮਰ ਕੈਦ ਨਹੀਂ, ਇਹਦਾ ਤਾਂ ਕੁਝ ਐਸੀ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜਿੱਦਾਂ ਦੀ ਅਰਬ ਕੰਟਰੀ 'ਚ ਮਿਲਦੀ ਹੈ, ਤਾਂ ਲੋਕੀ ਡਰਨਗੇ, ਤਾਂ ਕ੍ਰਿਮੀਨਲ ਡਰੇਗਾ, ਨਹੀਂ ਤਾਂ ਇਹ ਐਦਾਂ ਹੀ ਚੱਲਦਾ ਰਹੇਗਾ ਕੰਮ। ਔਰ ਬਹੁਤ ਸਾਰੇ ਕੇਸਿਸ ਇਹ ਤਾਂ ਆ ਗਿਆ ਸਾਹਮਣੇ, ਬਹੁਤ ਸਾਰੇ ਥੱਪੜਾਂ ਦੇ ਜਿਹੜੇ ਨਿਸ਼ਾਨ ਹੈ ਮੇਕਅਪ ਦੇ ਥੱਲੇ ਛੁਪੇ ਰਹਿੰਦੇ ਆ, ਉਹ ਸਾਹਮਣੇ ਨਹੀਂ ਆਉਂਦੇ। ਬਹੁਤ ਸਾਰੀ FIR ਹੁੰਦੀਆਂ ਨਹੀਂ ਤੇ ਬਹੁਤ ਸਾਰੀਆਂ ਦਬਾ ਦਿੱਤੀਆਂ ਜਾਂਦੀਆਂ। ਬਸ ਮੈਂ ਇੰਨਾ ਕਹਿਣਾ।
ਮਾਮਲੇ ਦੀ ਜਾਂਚ ਸੀਬੀਆਈ ਕਰ ਰਹੀ, ਪੱਛਮ ਬੰਗਾਲ ਦੀ ਮੁੱਖ ਮੰਤਰੀ ਰੋਡ ਤੇ ਸੜਕਾਂ ਤੇ ਬੈਠ ਗਈ।
ਦੇਖੋ, ਗੱਲ ਇਹ ਹੈ, ਉਹ ਮਮਤਾ ਬੈਨਰਜੀ ਆਪਣੇ ਢੰਗ ਨਾਲ ਕੰਮ ਕਰ ਰਹੇ, ਪਰ ਮੇਰੇ ਹਿਸਾਬ ਦੇ ਨਾਲ ਸੀਬੀਆਈ ਨੂੰ ਹੀ ਇਹਦੀ ਇਨਕੁਆਰੀ ਦਿੱਤੀ ਜਾਣੀ ਚਾਹੀਦੀ ਔਰ ਉਹ ਟਾਈਮਲੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਕਈ ਵਾਰੀ ਇਹ ਹੁਣ ਅੱਜ ਮੋਮਬੱਤੀਆਂ ਜਗਾਈਆਂ, ਕੱਲ੍ਹ ਨੂੰ ਕੇਸ ਚੱਲ ਪਿਆ, ਪਰਸੋਂ ਬੰਦੇ ਬਰੀ ਹੋ ਜਾਂਦੇ ਆ। ਸਾਡੇ ਸਿਸਟਮ ਦੇ ਵਿੱਚ ਬੜੇ ਹੋਲ ਹੈ। ਘੱਟੋ ਘੱਟ ਐਦਾਂ ਫਿਰ ਡਾਕਟਰਸ ਦਾ ਮਨੋਬਲ ਡਿੱਗ ਜਾਏਗਾ। ਅੱਗੇ ਹੀ ਸਾਡੇ ਕੋਲ ਜਿਹੜਾ 1 ਲੱਖ ਸੀਟਸ ਹੈ ਸਿਰਫ MBBS ਦੀਆਂ, ਔਰ ਜਿਹੜੇ ਚੰਗੇ ਚੰਗੇ ਡਾਕਟਰ ਤਾਂ ਹੀ ਬਾਹਰ ਚਲੇ ਜਾਂਦੇ ਆ, ਚੰਗੇ ਚੰਗੇ ਇੰਜੀਨੀਅਰ ਤਾਂ ਹੀ ਚਲੇ ਜਾਂਦੇ ਆ, ਕਿਉਂਕਿ ਲੜਕੀ ਦੀ ਤਾਂ ਸਿਕਿਉਰਿਟੀ ਹੋਈ ਹੈ ਨਹੀਂ। ਔਰ ਬਹੁਤ ਲੋਕ ਡਰੇ ਹੋਏ ਆ, ਖਾਸ ਤੌਰ ਤੇ ਲੜਕੀਆਂ, ਕਿਉਂਕਿ ਵੱਡੇ ਮਹਾਨਗਰਾਂ 'ਚ ਬਹੁਤ ਟੈਰਰ ਹੈ।
ਨਮਸਕਾਰ ਜੀ, ਮੇਰਾ ਨਾਮ ਸਾਗਰ ਹੈ।
ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਪਿਆ ਹੈ। ਸਾਰੇ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਆਪਣੀ ਕੁੜੀਆਂ ਨੂੰ ਸਮਝਾਓ ਕਿ ਕਿੱਦਾਂ ਬਚਣਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਬਹੁਤ ਜ਼ਿਆਦਾ ਸਾਨੂੰ ਐਜੂਕੇਸ਼ਨ ਆਪਣੇ ਮੁੰਡਿਆਂ ਨੂੰ ਦੇਣ ਦੀ ਲੋੜ ਹੈ, ਕਿਉਂਕਿ ਅੱਜ ਰਕਸ਼ਾ ਬੰਧਨ ਹੈ। ਹਰ ਇੱਕ ਭੈਣ ਜਦੋਂ ਵੀ ਰੱਖੜੀ ਬੰਨ੍ਹਦੀ ਹੈ, ਉਹ ਇਹੀ ਆਪਣੇ ਭਰਾ ਨੂੰ ਪ੍ਰਣ ਲੈਂਦੀ ਹੈ ਕਿ ਮੇਰੀ ਰਕਸ਼ਾ ਤੁਸੀਂ ਕਰਨੀ ਹੈ। ਔਰ ਉਹੀ ਭਰਾ ਜਦੋਂ ਕੱਲ੍ਹ ਨੂੰ ਕਿਸੇ ਦੀ ਭੈਣ ਨਾਲ ਗਲਤ ਕਰਦਾ ਹੈ, ਉਹਨੂੰ ਵੀ ਇਹ ਸੋਚਣਾ ਚਾਹੀਦਾ ਕਿ ਉਹਦੀ ਵੀ ਸਿਸਟਰ ਹੈ, ਉਹਦੀ ਵੀ ਮਦਰ ਹੈ। ਦੇਖੋ ਜੀ, ਸਾਰਿਆਂ ਨੂੰ ਆਪਣੇ ਆਪਣੇ ਬੱਚਿਆਂ ਨੂੰ, ਖਾਸ ਕਰਕੇ ਮੁੰਡਿਆਂ ਨੂੰ ਇਹ ਐਜੂਕੇਟ ਕਰਨਾ ਚਾਹੀਦਾ ਹੈ ਕਿ ਹਰ ਕਿਸੇ ਲੜਕੀ ਨੂੰ ਆਪਣੀ ਸਿਸਟਰ ਔਰ ਮਦਰ ਵਾਂਗ ਦੇਖੋ, ਇੱਜ਼ਤ ਨਾਲ ਦੇਖੋ। ਇਹੀ ਮੇਰੀ ਅਪੀਲ ਹੈ, ਕਿਉਂਕਿ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਸਾਰੇ, ਔਰ ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲ ਗਿਆ ਕਿ ਕੈਂਡਲ ਮਾਰਚ ਨੂੰ ਸਾਰੇ ਕਹਿਣ ਲੱਗ ਪਏ ਆ ਕਿ ਇਹ ਤਾਂ ਕੈਂਡਲ ਮਾਰਚ ਕਰਦੇ ਆ, 2 ਦਿਨ ਬਾਅਦ ਖਤਮ ਹੋ ਜਾਂਦਾ। ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੀ ਉੱਠੋ। ਜੇ ਸਾਰਾ ਅੱਜ ਕੱਲ੍ਹ ਐਗਜ਼ਾਮਪਲ ਦਿੱਤੀ ਜਾ ਰਹੀ ਹੈ ਮਹਾਭਾਰਤ ਦੀ ਕਿ ਇੱਕ ਮਤਲਬ ਹਰਨ ਹੋਣ ਕਰਕੇ ਪੂਰੀ ਮਹਾਭਾਰਤ ਹੋ ਗਈ ਸੀ। ਸ਼ਾਇਦ ਉਹ ਵੀ ਟਾਈਮ ਜਲਦੀ ਆ ਜਾਏਗਾ ਜੋ ਹਾਲਾਤ ਸਾਡੇ ਚੱਲ ਰਹੇ ਆ। ਸੋ ਪਲੀਜ਼ ਸਾਰਿਆਂ ਨੂੰ ਦੁਬਾਰਾ ਇਹੀ ਰਿਕੁਐਸਟ ਹੈ, ਆਪਣੇ ਆਪਣੇ ਮੁੰਡਿਆਂ ਨੂੰ ਐਜੂਕੇਟ ਕਰੋ, ਨਾ ਕਿ ਕੁੜੀਆਂ ਨੂੰ। ਮੁੰਡੇ ਸਮਝ ਗਏ ਤਾਂ ਇਹ ਵਾਰਦਾਤ ਕਦੀ ਹੋਣੀਆਂ ਹੀ ਨਹੀਂ ਹੈ ਜੀ। ਸ਼ੁਕਰੀਆ।
ਦੇ ਅੱਗੇ ਇੱਕ ਡਿਮਾਂਡ ਹੈ ਵੀ ਜਿਹੜੇ ਕਾਨੂੰਨ ਆ, ਉਹਦਾ ਇੰਪਲੀਮੈਂਟੇਸ਼ਨ ਬਹੁਤ ਸਹੀ ਢੰਗ ਨਾਲ ਹੋਵੇ ਤੇ ਜਿਹੜੇ ਫਾਸਟ ਟਰੈਕ ਤੇ ਜਿਹੜੇ ਅਦਾਲਤ 'ਚ ਕੇਸ ਚੱਲਦੇ, ਉਹਨਾਂ ਦੀ ਸੁਣਵਾਈ ਹੋਵੇ। ਇੱਕ ਸਾਡੇ ਜਿਹੜੇ ਹੈ ਬੱਚਾ ਜਿਸ ਕੁੱਖ ਤੋਂ ਜੰਮਦਾ, ਉਹਦੀ ਬੇਪੱਤੀ ਕਰਦਾ, ਉਹਦੇ ਵਿੱਚ ਸ਼ਾਇਦ ਸਾਡੇ ਐਜੂਕੇਸ਼ਨ ਸਿਸਟਮ ਦੀ ਵੀ ਕਮੀਆਂ ਹੈ। ਇਹ ਜਿਹੜੇ ਸਾਡੇ ਸਾਰੇ ਐਜੂਕੇਸ਼ਨ ਸਿਸਟਮ ਦੇ ਵਿੱਚ ਬੱਚਿਆਂ ਨੂੰ ਉਹੋ ਜਿਹੀ ਐਜੂਕੇਸ਼ਨ ਦੇਣੀ ਚਾਹੀਦੀ ਹੈ, ਜਿਹੜੀਆਂ ਸਾਡੀਆਂ ਸਾਖੀਆਂ ਬਣ ਗਈਆਂ ਨੇ ਗੁਰੂਆਂ ਦੀਆਂ, ਉਹ ਪੜ੍ਹਾਈਆਂ ਜਾਣ, ਜਿਹਦੇ ਸਿਰਫ ਇਹ ਜਿਹੜੀ ਪਰਸਤਰੀ ਨੂੰ ਮਾਤ ਵਖਾਣਿਆ ਗਿਆ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਜਿਸ ਨੇ ਰਾਜਾ ਜੰਮਿਆ ਜਾਂ ਕੰਗਾਲ ਜੰਮੇ, ਸਾਰੇ ਉਸੇ ਮਾਤਾ ਦੇ ਜੰਮੇ ਬੱਚੇ ਹੈ। ਉਹਨਾਂ ਨੂੰ ਇਹੋ ਜਿਹੀ ਐਜੂਕੇਸ਼ਨ ਮਿਲਣੀ ਚਾਹੀਦੀ ਵੀ ਉਹੋ ਜਿਹੇ ਕੰਮ ਕਰੇ ਹੀ ਨਾ ਕੋਈ। ਸਾਡੀ ਸਰਕਾਰ ਅੱਗੇ ਡਿਮਾਂਡ ਇਹੀ ਹੈ ਵੀ ਉਹ ਐਜੂਕੇਸ਼ਨ ਸਿਸਟਮ 'ਚ ਸੁਧਾਰ ਲਿਆਵੇ ਤੇ ਕਾਨੂੰਨ ਵਿਵਸਥਾ ਵਿੱਚ ਵੀ ਸੁਧਾਰ ਕਰੇ। Thank you.
ਮੈਂ ਨਵੀਨ ਛਾਬੜਾ। ਸਾਡੇ ਯੂਥ ਕਲੱਬ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ ਜਸਟਿਸ ਲਈ। ਜਿਹੜੀ ਡਾਕਟਰ ਦੀ ਨਿਰਮਮ ਹੱਤਿਆ ਕੀਤੀ ਗਈ, ਬੜਾ ਘਿਨੌਣਾ ਅਪਰਾਧ ਕੀਤਾ ਗਿਆ, ਬਹੁਤ ਹੀ ਜ਼ਿਆਦਾ ਬੱਚੀ ਨਾਲ ਦੁਖਦਾਈ ਘਟਨਾ ਹੋਈ ਹੈ। ਉਹਦੇ ਲਈ ਅਸੀਂ ਇੱਕ ਕੈਂਡਲ ਮਾਰਚ ਨਿਕਾਲਿਆ ਹੈ। ਇਹ ਕੈਂਡਲ ਮਾਰਚ ਸਾਡੇ ਵੱਲੋਂ ਇੱਕ ਅਪੀਲ ਹੈ ਹਿੰਦੁਸਤਾਨ ਦੀ ਗੌਰਮੈਂਟ ਨੂੰ ਕਿ ਇਹਦੇ ਲਈ ਇੱਕ ਵਧੀਆ ਤੋਂ ਵਧੀਆ ਇੱਦਾਂ ਦਾ ਕੋਈ ਕੰਮ ਕੀਤਾ ਜਾਵੇ ਕਿ ਦੁਬਾਰਾ ਇੱਦਾਂ ਦਾ ਕੰਮ ਨਾ ਹੋਵੇ। ਇੱਦਾਂ ਦੀ ਇਹਨਾਂ ਨੂੰ ਇੱਕ ਸਜ਼ਾ ਦਿੱਤੀ ਜਾਵੇ ਵੀ ਦੁਬਾਰਾ ਇੱਦਾਂ ਦਾ ਅਪਰਾਧ ਕਰਨ ਦੀ ਕਿਸੇ ਦੀ ਹਿੰਮਤ ਹੀ ਨਾ ਪਵੇ। ਇਸ ਲਈ ਸਾਡੀ ਇਹੀ ਅਪੀਲ ਹੈ ਔਰ ਇਹਨੂੰ ਅਸੀਂ ਇਨਸਾਫ ਦਿਲਾਣਾ ਚਾਹੁੰਦੇ ਹਾਂ ਵੀ ਇੱਦਾਂ ਦਾ ਦੁਬਾਰਾ ਕੰਮ ਨਾ ਕੀਤਾ ਜਾਵੇ।